ਫਗਵਾੜਾ ਸ਼ਹਿਰ ਵਿੱਚ ਚੋਰਾਂ ਦਾ ਕਹਿਰ ਦਿਨੋ ਦਿਨ ਵਾਧਾ ਹੋਇਆ ਦਿਖਾਈ ਦੇ ਰਿਹਾ ਹੈ। ਬੇਖੌਫ ਚੋਰਾਂ ਵੱਲੋਂ ਹੁਣ ਸਿਵਲ ਹਸਪਤਾਲ ਫਗਵਾੜਾ ਦੇ ਬਿਲਕੁਲ ਸਾਹਮਣੇ ਮੈਡੀਕਲ ਸਟੋਰ ਦੀਆਂ 2 ਦੁਕਾਨਾਂ ਨੂੰ ਨਿਸ਼ਾਨਾ ਬਣਾਇਆ। ਮਿਲੀ ਜਾਣਕਾਰੀ ਅਨੁਸਾਰ ਦੋਵੇਂ ਦੁਕਾਨਾਂ ਤੇ ਬੇਖੌਫ ਚੋਰਾਂ ਵੱਲੋਂ ਹਜ਼ਾਰਾਂ ਰੁਪਇਆਂ ਦੀ ਨਕਦੀ ਅਤੇ ਦੁਕਾਨਾਂ ਦੀ ਕਾਫੀ ਭੰਨਤੋੜ ਕਰਕੇ ਮੌਕੇ ਤੋਂ ਫਰਾਰ ਹੋ ਗਏ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਰਾਜੇਸ਼ ਕੁਮਾਰ ਨੇ ਦੱਸਿਆ ਕਿ ਭਾਰਤ ਮੈਡੀਕਲ ਹਾਲ ਦੇ ਨਾਮ ਤੋਂ ਉਹਨਾਂ ਦੀ ਚਾਹਲ ਨਗਰ ਵਿਖੇ ਦੁਕਾਨ ਹੈ ਅਤੇ ਅੱਜ ਸਵੇਰ ਤਕਰੀਬਨ 4 ਵਜੇ ਉਹਨਾਂ ਨੂੰ ਕਿਸੇ ਰਾਹਗੀਰ ਦਾ ਫੋਨ ਆਇਆ ਕਿ ਉਹਨਾਂ ਦੀ ਦੁਕਾਨ ਦੇ ਸ਼ਟਰ ਖੁੱਲ੍ਹੇ ਹੋਏ ਹਨ, ਤਾਂ ਉਹਨਾਂ ਤੁਰੰਤ ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਉਹਨਾਂ ਦੀ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਸੀ ਅਤੇ ਦੁਕਾਨ ਅੰਦਰ ਪਈ 17 ਤੋਂ 18 ਹਜ਼ਾਰ ਰੁਪਇਆਂ ਦੀ ਨਕਦੀ ਅਤੇ ਦੁਕਾਨ ਦੇ ਅੰਦਰ ਲੱਗੇ ਕੈਮਰੇ ਵਗੈਰਾ ਵੀ ਬੇਖੌਫ ਚੋਰ ਭੰਨ ਕੇ ਮੌਕੇ ਤੋਂ ਫਰਾਰ ਹੋ ਗਏ। ਇਸ ਤਰ੍ਹਾਂ ਹੀ ਅੱਗੇ ਜਾਣਕਾਰੀ ਦਿੰਦਿਆਂ ਹੈਪੀ ਨੇ ਦੱਸਿਆ ਕਿ ਉਹਨਾਂ ਦੀ ਬਾਲਾਜੀ ਮੈਡੀਕਲ ਨਾਮ ਤੋਂ ਦੁਕਾਨ ਹੈ ਅਤੇ ਉਹਨਾਂ ਨੂੰ ਸਵੇਰੇ ਸੂਚਨਾ ਮਿਲੀ ਕਿ ਉਹਨਾਂ ਦੀ ਦੁਕਾਨ ਦੇ ਸ਼ਟਰ ਟੁੱਟੇ ਹੋਏ ਹਨ। ਜਦੋਂ ਉਹਨਾਂ ਵੀ ਮੌਕੇ ਤੇ ਜਾ ਕੇ ਦੇਖਿਆ ਤਾਂ ਉਹਨਾਂ ਦੀ ਦੁਕਾਨ ਦੇ ਅੰਦਰ ਕਾਫੀ ਭੰਨਤੋੜ ਕੀਤੀ ਹੋਈ ਸੀ ਅਤੇ ਦੁਕਾਨ ਨੂੰ ਨਿਸ਼ਾਨਾ ਬਣਾਉਂਦਿਆਂ ਬੇਖੌਫ ਚੋਰਾਂ ਵੱਲੋਂ ਦੁਕਾਨ ਅੰਦਰ ਪਿਆ ਕੈਸ਼ ਤੇ ਦੁਕਾਨ ਦੇ ਅੰਦਰ ਲੱਗੇ ਕੈਮਰੇ, ਡੀਵੀਆਰ ਅਤੇ ਦੁਕਾਨਦਾਰ ਦੇ ਦੱਸਣ ਮੁਤਾਬਕ ਕੁਝ ਦਵਾਈਆਂ ਵੀ ਬੇਖੌਫ ਚੋਰ ਲੈ ਕੇ ਰਫੂ ਚੱਕਰ ਹੋ ਗਏ। ਉਹਨਾਂ ਦੱਸਿਆ ਕਿ ਇਸ ਮਾਮਲੇ ਦੀ ਸੂਚਨਾ ਉਹਨਾਂ ਵੱਲੋਂ ਫਗਵਾੜਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਦੁਕਾਨਦਾਰਾਂ ਵੱਲੋਂ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਸ਼ਹਿਰ ਵਿੱਚ ਘੁੰਮ ਰਹੇ ਬੇਖੌਫ ਚੋਰਾਂ ਨੂੰ ਪੁਲਿਸ ਪ੍ਰਸ਼ਾਸਨ ਕਾਬੂ ਕਰਕੇ ਬਣਦੀ ਕਾਨੂੰਨੀ ਕਾਰਵਾਈ ਕਰੇ ਤਾਂ ਜੋ ਸ਼ਹਿਰ ਵਿੱਚ ਦੁਕਾਨਦਾਰ ਸੁੱਖ ਦਾ ਸਾਹ ਲੈ ਸਕਣ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਭਾਜੀ, ਮੇਰਾ ਨਾਮ ਹੈਪੀ ਹੈ ਜੀ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਅੱਜ?
ਭਾਜੀ, ਮੇਰੀ ਦੁਕਾਨ ਹੈਗੀ ਜੀ ਸਿਵਲ ਹਸਪਤਾਲ ਸਾਹਮਣੇ ਬਾਲਾ ਜੀ ਮੈਡੀਕੋਸ, ਤੇ ਸਵੇਰੇ 4 ਵਜੇ ਭਾਈ ਸਾਡੀ ਦੁਕਾਨ ਦੇ ਸਾਰੇ ਸ਼ਟਰ ਪੱਟੇ ਹੋਏ ਸੀਗੇ, ਕੈਮਰੇ ਵਗੈਰਾ ਸਾਰੇ ਲਾ ਕੇ, ਡੀਵੀਆਰ ਲਾ ਕੇ ਲੈ ਗਏ, ਤੇ ਕੁਛ ਮੇਰੇ ਗੱਲੇ 'ਚ ਕੈਸ਼ ਪਿਆ ਸੀ 15,000 ਰੁਪਈਆ, ਉਹਨਾਂ ਵਿੱਚ ਪਰਚੀਆਂ ਪਰਚੀਆਂ ਸੀ ਨਾਲ ਹੀ, ਤੇ ਕੁਛ ਇੰਪੋਰਟਡ ਮੈਡੀਸਿਨ ਸੀਗੀਆਂ। ਉਹ ਸਾਰੀਆਂ ਜਦੋਂ ਮੈਂ ਆਇਆ ਸਭ ਕੁਝ ਗੱਲਾ ਗੁੱਲਾ ਪੱਟਿਆ ਸੀ, ਸਭ ਕੁਝ, ਕੁਛ ਵੀ ਹੈ ਨਹੀਂ ਸੀਗਾ। ਡੀਵੀਆਰ ਵੀ ਨਾਲ ਹੀ ਲੈ ਗਏ, ਕੈਮਰੇ ਆਹ ਸਾਰੇ ਕੈਮਰੇ ਕੁਮਰੇ ਪੱਟ ਕੇ ਲੈ ਗਏ।
ਤੇ ਆਪਾਂ ਨੂੰ ਕਿੱਦਾਂ ਪਤਾ ਲੱਗਾ?
ਭਾਈ ਸਵੇਰੇ 4 ਵਜੇ ਸਾਡੇ ਗੁਆਂਢੀ ਹੈਗੇ ਭਾਰਤ ਮੈਡੀਕਲ ਹਾਲ, ਇਹਨਾਂ ਦੀ ਵੀ ਦੁਕਾਨ ਦੇ ਸ਼ਟਰ ਪੱਟ ਹੋਏ। ਕੋਈ ਨਿਹੰਗ ਸਿੰਘ ਜਾਂਦੇ ਪਏ ਸੀਗੇ ਤੇ ਉਹਨਾਂ ਨੇ ਸਾਨੂੰ ਨਾ ਇਹਨਾਂ ਦੀ ਦੁਕਾਨ ਦੇ ਬਾਹਰ ਨੰਬਰ, ਫੋਨ ਨੰਬਰ ਲਿਖਿਆ ਹੋਇਆ ਆ ਵੀ ਉਹਨਾਂ ਨੇ ਇਹਨਾਂ ਨੂੰ ਫੋਨ ਕੀਤਾ ਤੇ ਅਸੀਂ ਫਿਰ ਆਏ, ਇਹਨਾਂ ਨੇ ਫਿਰ ਮੈਨੂੰ ਫੋਨ ਕੀਤਾ ਤੇ ਆ ਕੇ ਫਿਰ ਦੇਖਿਆ ਵੀ ਸਾਡੀ ਦੁਕਾਨ ਤੇ ਆਹ ਕੰਮ ਆ।
ਪੁਲਿਸ ਕੰਪਲੇਂਟ ਕੀਤੀ ਸਰ?
ਪੁਲਿਸ ਕੰਪਲੇਂਟ ਭਾਈ ਉਸੇ ਵੇਲੇ ਅਸੀਂ ਕੰਟਰੋਲ ਰੂਮ 'ਚ ਫੋਨ ਕਰ ਦਿੱਤਾ ਸੀਗਾ ਜੀ, ਤੇ ਪੀਸੀਆਰ ਵਾਲੇ ਤੇ ਇੱਕ ਇੰਸਪੈਕਟਰ ਸਾਹਿਬ ਹੋਰ ਆਏ ਸੀਗੇ ਸਵੇਰੇ 6 ਵਜੇ ਲਾ ਕੇ, ਉਹਨਾਂ ਨੇ ਸਾਰੀ ਕੰਪਲੇਂਟ ਕੰਪਲੂਟ ਤਾਂ ਉਹਨਾਂ ਨੂੰ ਲਿਖਾਤੀ ਆ। ਬਾਕੀ ਤਾਂ ਦੇਖੋ।
ਕੋਈ ਸੀਸੀਟੀਵੀ ਕੈਮਰੇ 'ਚ ਆਇਆ ਹੋਵੇ?
ਸੀਸੀਟੀਵੀ ਭਾਈ ਲਾ ਕੇ ਹੀ ਲੈ ਗਏ, ਸੀਸੀਟੀਵੀ ਲਾ ਕੇ ਲੈ ਗਏ, ਡੀਵੀਆਰ ਵੀ ਨਾਲ ਹੀ ਲੈ ਗਏ, ਸਾਰੇ ਕੈਮਰੇ ਵਗੈਰਾ ਨਾਲ ਹੀ ਲੈ ਗਏ।
ਜਿੱਦਾਂ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਵੱਧ ਰਹੀਆਂ ਵਾ, ਕਿੱਥੇ ਕੁ ਮਤਲਬ ਕਿ ਕਮਜ਼ੋਰੀ ਹੈ ਪ੍ਰਸ਼ਾਸਨ ਦੀ?
ਭਾਜੀ, ਤੁਸੀਂ ਇਹ ਦੇਖ ਲਓ ਵੀ ਸਾਡੀ ਦੁਕਾਨ ਸਿਵਲ ਹਸਪਤਾਲ ਦੇ ਸਾਹਮਣੇ ਆ। 10 ਮਿੰਟ ਖੜ ਕੇ ਦੇਖੋ, ਘੱਟੋ ਘੱਟੋ ਘੱਟ 20 ਗੱਡੀਆਂ 10 ਮਿੰਟਾਂ 'ਚ ਲੰਘ ਜਾਣੀਆਂ। ਜੇ ਇੱਥੇ ਚੋਰੀ ਹੋ ਸਕਦੀ ਆ ਤੇ ਉਹ ਆਮ ਆਮ ਬੰਦਾ ਤਾਂ ਉਹਦੀ ਸੇਫ ਨਹੀਂ ਹੈਗਾ ਜੀ। ਗੱਲ ਇਹ ਹੈ ਨਾ, ਇੱਥੇ ਚੋਰੀ ਉਹ ਤਾਂ ਕਿਤੇ ਵੀ ਹੋ ਸਕਦੀ ਹੈ, ਕੋਈ ਏਡੀ ਵੱਡੀ ਗੱਲ ਨਹੀਂ ਹੈ ਜੀ।
ਹਾਂਜੀ, ਮੇਰਾ ਨਾਮ ਰਜੇਸ਼ ਕੁਮਾਰ ਹੈ ਜੀ।
ਕੀ ਨਾਮ ਆਪਣਾ?
ਮੈਂ ਭਾਰਤ ਮੈਡੀਕਲ ਹਾਲ ਚਾਹਲ ਨਗਰ ਦਵਾਈਆਂ ਦੀ ਦੁਕਾਨ ਕਰਦਾ ਜੀ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ?
ਮਾਮਲਾ ਜੀ, ਸਵੇਰੇ 3:30 ਦੇ 4 ਦੇ ਵਿੱਚ ਵਿੱਚ ਚਾਰ ਬੰਦੇ ਆਏ ਆ ਜੀ, ਗੱਡੀ 'ਚ ਸੀਗੇ ਤੇ ਉਹਨਾਂ ਨੇ ਪਹਿਲਾਂ ਤਾਂ ਬਾਲਾ ਜੀ ਮੈਡੀਕਲ ਹਾਲ ਨਾਲ ਦੀ ਦੁਕਾਨ ਆ, ਉਹਦਾ ਸ਼ਟਰ ਚੱਕਿਆ ਤੇ ਉਹ ਸ਼ਟਰ ਚੱਕ ਕੇ ਗੱਲਾ ਗੁੱਲਾ ਪੱਟਿਆ, ਏਸੀ ਵਗੈਰਾ ਵੀ ਮੇਰੇ ਖਿਆਲ ਉਹਨਾਂ ਦਾ ਪੱਟਿਆ, ਸਾਰਾ ਕੁਝ ਲੈ ਗਏ। ਫਿਰ ਉਹਨਾਂ ਦਾ ਸ਼ਟਰ ਬੰਦ ਕਰਕੇ ਮੈਂ ਭਾਰਤ ਮੈਡੀਕਲ ਹਾਲ 'ਚ ਆਏ, ਉਹਨਾਂ ਨੇ ਸ਼ਟਰ ਚੱਕਿਆ ਤੇ ਮੇਰਾ ਗੱਲਾ ਭੰਨਿਆ, ਕੈਮਰੇ ਭੰਨੇ, ਉਹਦੇ 'ਚੋਂ ਗੱਲੇ 'ਚ 17-18 ਹਜ਼ਾਰ ਰੁਪਇਆ ਸੀ, ਉਹ ਲੈ ਗਏ। ਤੇ ਉਸ ਤੋਂ ਬਾਅਦ ਕੈਮਰੇ ਸਾਰੇ ਭੰਨ ਗਏ, ਗੱਲਾ ਭੰਨ ਗਏ, ਮੇਰਾ ਕਾਫੀ ਨੁਕਸਾਨ ਕਰ ਗਏ।
ਸਰ, ਆਪਾਂ ਨੂੰ ਕਿੰਨੇ ਕੁ ਵਜੇ ਇਤਲਾਹ ਮਿਲੀ ਹੈ?
4 ਵਜੇ ਪੂਰੇ ਜੀ। ਕੋਈ ਰਾਹਗੀਰ ਚਾਰ ਜਾ ਰਹੇ ਸੀਗੇ, ਉਹਨਾਂ ਨੇ ਦੇਖਿਆ ਵੀ ਮੇਰਾ ਨੰਬਰ ਬਾਹਰ ਬੋਰਡ ਤੇ ਲਿਖਿਆ ਸੀ, ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਤੁਹਾਡੀ ਦੁਕਾਨ ਦਾ ਸ਼ਟਰ ਚੱਕਿਆ ਵਾ ਚੋਰ, ਤਾਂ ਅਸੀਂ ਦਬਕਾ ਮਾਰਿਆ, ਉਹ ਨੱਠ ਗਏ, ਪਰ ਹੁਣ ਅੰਦਰ ਕੀ ਕੀ ਸਮਾਨ ਲਗਾਏ ਆ, ਹੋਰ ਨਾ ਨੁਕਸਾਨ ਤੁਹਾਡਾ ਕਰ ਜਾਣ, ਤੁਸੀਂ ਫਟਾਫਟ ਆ ਜਾਓ।
ਕਿੰਨੇ ਕੁ ਵਜੇ ਪਤਾ ਲੱਗਾ ਆਪਾਂ ਨੂੰ?
ਅਸੀਂ 4 ਕੁ ਵਜੇ ਪਤਾ ਲੱਗਿਆ ਜੀ।
ਹਾਂਜੀ, ਅਤੇ ਕਿੰਨੇ ਵਿਅਕਤੀ ਸੀਗੇ ਜਿਹੜੇ?
ਉਹ ਤਾਂ ਕਹਿੰਦੇ ਚਾਰ ਜੀ, ਆਪਾਂ ਤਾਂ ਅੱਖੀ ਦੇਖੇ ਨਹੀਂ ਜੀ।
ਕੋਈ ਕੈਮਰੇ ਕੂਮਰੇ 'ਚ ਆਏ ਆ?
ਕੈਮਰੇ 'ਚ ਆਏ ਆ, ਡੀਵੀਆਰ ਇਹਨਾਂ ਦਾ ਤਾਂ ਡੀਵੀਆਰ ਵੀ ਲੈ ਗਏ, ਮੇਰਾ ਡੀਵੀਆਰ ਬਚਿਆ ਵਾ, ਪਰ ਉਹ ਉਹਦੇ ਤਾਰਾਂ ਤੂਰਾਂ ਕੈਮਰੇ ਤੋੜਨ ਕਰਕੇ ਉਹ ਡੀਵੀਆਰ ਸ਼ਾਰਟ ਹੋ ਗਿਆ, ਉਹਦੇ ਵਿੱਚ ਪਿਕਚਰ ਰੁਕ ਰੁਕ ਕੇ ਆਂਦੀ ਮੋਬਾਈਲ 'ਚ, ਤੇ ਹੁਣ ਡੀਵੀਆਰ 'ਚੋਂ ਉਹ ਕਹਿੰਦੇ ਅਸੀਂ ਆ ਕੇ ਕੱਢ ਦਿੰਦੇ ਹਾਂ ਤੁਹਾਨੂੰ।
ਅਤੇ ਸਰ, ਪੁਲਿਸ ਕੰਪਲੇਂਟ ਕੀਤੀ ਸੀ?
ਹਾਂਜੀ, ਪੁਲਿਸ ਕੰਪਲੇਂਟ ਕੀਤੀ, ਪੁਲਿਸ ਆ ਕੇ ਸਾਰੀ ਰਿਪੋਰਟ ਲਿਖ ਕੇ ਲੈ ਗਈ ਜੀ।
ਜਿੱਦਾਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ ਵਾ, ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਬਹੁਤ ਜੀ। ਪ੍ਰਸ਼ਾਸਨ ਤੋਂ ਇਹੀ ਮੰਗ ਰੱਖਦੇ ਜੀ, ਹੁਣ ਜੋ ਹੋਣਾ ਸੀ ਹੋ ਗਿਆ, ਉਹ ਤਾਂ ਮਤਲਬ ਕੋਈ ਸੇਫ ਹੀ ਹੈ ਨਹੀਂ। ਹੁਣ ਘਰ ਜਾਂਦੇ ਹਾਂ ਅਸੀਂ 12 ਤੇ 13 ਘੰਟੇ ਦੀ ਡਿਊਟੀਆਂ ਕਰਕੇ, ਸਾਨੂੰ ਹੁਣ ਇਹੀ ਪਰੇਸ਼ਾਨੀ ਲੱਗੀ ਰਹਿੰਦੀ। ਮੇਰੇ ਤੀਜੀ ਵਾਰ ਚੋਰੀ ਹੋ ਗਈ ਤੇ ਇਹ ਤਿਉਹਾਰ ਦਾ ਦਿਨ ਆ, ਸ਼ਿਵਰਾਤਰੀ ਦਾ ਦਿਨ ਆ, ਬੰਦੇ ਦਾ ਮੂਡ ਕਿੱਦਾਂ ਦਾ ਨਹੀਂ ਕਿੱਦਾਂ ਦਾ, ਕਿੰਨਾ ਖਰਾਬ ਹੁੰਦਾ ਜੀ। ਜੇ ਮੇਨ ਰੋਡ ਤੇ ਹੀ ਅਸੀਂ ਸੇਫ ਹੈ ਨਹੀਂ ਤੇ ਗਲੀ ਮੁਹੱਲਿਆਂ 'ਚ ਕੀ ਸੇਫ ਹੋਵਾਂਗੇ?